ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। SidhuliveMalwa ਤੇ ਤੁਹਾਡਾ ਸਵਾਗਤ ਹੈ। ਅੱਜ ਮੈਡੀਕਲ ਪ੍ਰੈਕਟੀਸ਼ਨਰ ਐਸੋਸੀਏਸ਼ਨ ਬਲਾਕ ਫ਼ਰੀਦਕੋਟ ਦੇ ਡਾਕਟਰ ਸਾਹਿਬਾਨਾਂ ਦੀ ਫ਼ਰੀਦਕੋਟ ਵਿਖੇ ਹਰ ਵਾਰ ਦੀ ਤਰ੍ਹਾਂ ਮਹੀਨਾਵਾਰ ਮੀਟਿੰਗ ਹੈ ਜਿਹੜੀ ਬਲਾਕ ਪ੍ਰਧਾਨ ਡਾਕਟਰ ਅੰਮ੍ਰਿਤਪਾਲ ਸਿੰਘ ਟਹਿਣਾ ਦੀ ਪ੍ਰਧਾਨਗੀ ਹੇਠ ਹੋਈ, ਜਿੱਥੇ ਜ਼ਿਲ੍ਹਾ ਫ਼ਰੀਦਕੋਟ ਦੇ ਪ੍ਰਧਾਨ ਡਾਕਟਰ ਰਛਪਾਲ ਸਿੰਘ ਸੰਧੂ ਵਿਸ਼ੇਸ਼ ਤੌਰ ਤੇ ਇਸ ਮੀਟਿੰਗ ਦੇ ਵਿੱਚ ਸ਼ਾਮਲ ਹੋਏ। ਇਸ ਮੌਕੇ ਡਾਕਟਰ ਆਗੂਆਂ ਵੱਲੋਂ ਆਪਣੇ ਡਾਕਟਰ ਸਾਥੀਆਂ ਨੂੰ ਪ੍ਰੈਕਟਿਸ ਕਰਨ ਸੰਬੰਧੀ ਆ ਰਹੀਆਂ ਜਿਹੜੀਆਂ ਦਿੱਕਤਾਂ, ਪਰੇਸ਼ਾਨੀਆਂ ਸੰਬੰਧੀ ਪੰਜਾਬ ਸਰਕਾਰ ਨੂੰ ਕੀ ਸੁਨੇਹਾ ਦਿੱਤਾ ਗਿਆ, ਆਓ ਵੇਖਦੇ ਹਾਂ ਫ਼ਰੀਦਕੋਟ ਤੋਂ ਪੱਤਰਕਾਰ ਰਾਜਵਿੰਦਰ ਸਿੰਘ ਮਾਨ ਦੀ ਇਹ ਖਾਸ ਰਿਪੋਰਟ।
ਬਲਾਕ ਫ਼ਰੀਦਕੋਟ ਦੀ ਮਹੀਨਾਵਾਰ ਮੀਟਿੰਗ ਦੇ ਵਿੱਚ ਪਹੁੰਚੇ ਹੋਏ ਸਾਡੇ ਬਹੁਤ ਹੀ ਸਤਿਕਾਰਯੋਗ ਜ਼ਿਲ੍ਹਾ ਫ਼ਰੀਦਕੋਟ ਦੇ ਡੈਲੀਗੇਟ ਸਾਹਿਬਾਨ, ਬਲਾਕ ਫ਼ਰੀਦਕੋਟ ਦੇ ਪ੍ਰੈਜ਼ੀਡੈਂਟ ਡਾਕਟਰ ਅੰਮ੍ਰਿਤਪਾਲ ਸਿੰਘ ਜੀ ਟਹਿਣਾ, ਸਟੇਜ ਤੇ ਬਿਰਾਜਮਾਨ ਸਾਡੇ ਬਹੁਤ ਹੀ ਸਤਿਕਾਰਯੋਗ ਗੁਰਤੇਜ ਸਿੰਘ ਜੀ ਰੋਮਾਣਾ, ਸੇਵਕ ਸਿੰਘ ਜੀ ਬਰਾੜ, ਨਰੇਸ਼ ਭਾਣਾ ਜੀ, ਪ੍ਰੇਮ ਢੁੱਡੀ ਜੀ, ਐਚ.ਐਸ. ਵੋਹਰਾ ਸਾਹਿਬ, ਡਾਕਟਰ ਗੁਰਮੀਤ ਸਿੰਘ ਜੀ ਢੁੱਡੀ, ਸਾਡੇ ਕੈਸ਼ੀਅਰ ਸਾਹਿਬਾਨ, ਔਰ ਸਾਰੇ ਹੀ ਬਹੁਤ ਹੀ ਸਤਿਕਾਰਯੋਗ ਪੂਰੀ ਬਲਾਕ ਕਮੇਟੀ ਔਰ ਬਲਾਕ ਫ਼ਰੀਦਕੋਟ ਦੇ ਸਤਿਕਾਰਯੋਗ ਮੈਂਬਰ ਸਾਹਿਬਾਨ, ਸਭ ਤੋਂ ਪਹਿਲਾਂ ਆਪਾਂ ਗੁਰੂ ਸਾਹਿਬ ਵੱਲੋਂ ਬਖਸ਼ੀ ਹੋਈ ਫਤਿਹ ਨਾਲ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਥੀਓ, ਹਰ ਵਾਰ ਦੀ ਤਰ੍ਹਾਂ ਅੱਜ ਦੀ ਮੀਟਿੰਗ ਵੀ ਸਾਡੀ ਮਹੀਨਾਵਾਰ ਮੀਟਿੰਗ ਹੈ, ਪਰ ਵੈਸੇ ਤਾਂ ਹਰ ਵਾਰ ਹੀ ਮੇਰੀ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੁੰਦੀ ਹੈ ਕਿ ਕਿਸੇ ਦਾ ਕੋਈ ਵੀ ਗਿਲਾ ਸ਼ਿਕਵਾ, ਕਿਸੇ ਦੇ ਕੋਈ ਵੀ ਮਨ ਦੀ ਭੜਾਸ, ਕਿਸੇ ਦਾ ਕੋਈ ਸਵਾਲ, ਕਿਸੇ ਦਾ ਕੋਈ ਕੁਐਸਚਨ ਹੁੰਦਾ ਹੈ, ਚਾਹੇ ਉਹ ਜ਼ਿਲ੍ਹਾ ਕਮੇਟੀ ਤੇ ਹੋਵੇ, ਚਾਹੇ ਉਹ ਬਲਾਕ ਕਮੇਟੀ ਤੇ ਹੋਵੇ, ਚਾਹੇ ਉਹ ਪ੍ਰੈਕਟਿਸ ਦੇ ਸੰਬੰਧ ਦੇ ਵਿੱਚ ਹੋਵੇ, ਐਨੀ ਹੋ ਕੋਈ ਵੀ ਮਤਲਬ ਜਿਹੜਾ ਹੈਗਾ ਕਿਸੇ ਤਰ੍ਹਾਂ ਦਾ ਸਵਾਲ ਹੈ, ਉਹ ਇੱਥੇ ਸਟੇਜ ਤੇ ਜ਼ਰੂਰ ਸਾਂਝਾ ਕਰਿਆ ਕਰੋ।
ਏਜੰਡੇ ਹਨ। ਔਰ ਮੈਂ ਬੇਨਤੀ ਕਰਾਂਗਾ ਸਾਥੀਆਂ ਨੂੰ, ਜੇ ਕੋਈ ਆਪਣੀ ਗੱਲ ਬਲਾਕ ਦੇ ਵਿੱਚ, ਆਪਣੇ ਪਰਿਵਾਰ ਦੇ ਵਿੱਚ ਰੱਖਣੀ ਚਾਹੁੰਦਾ ਤਾਂ ਉਹ ਜ਼ਰੂਰ ਰੱਖ ਸਕਦਾ ਹੈ, ਭਾਵੇਂ ਉਹ ਨਵਾਂ ਸਾਥੀ ਹੈ ਤੇ ਭਾਵੇਂ ਉਹ ਪੁਰਾਣਾ ਸਾਥੀ ਹੈ। ਜੇ ਕੋਈ ਗੱਲ ਰੱਖਣੀ ਚਾਹੁੰਦਾ ਹੈ, ਸੋ ਜ਼ਰੂਰ ਇਸ ਗੱਲ ਤੇ ਅਮਲ ਕਰੇ ਔਰ ਆਪਣੀ ਗੱਲ ਰੱਖ ਸਕਦਾ।
ਮੈਂ ਡਾਕਟਰ ਰਿਸ਼ਪਾਲ ਸਿੰਘ ਸੰਧੂ, ਜ਼ਿਲ੍ਹਾ ਪ੍ਰਧਾਨ ਮੈਡੀਕਲ ਪ੍ਰੈਕਟੀਸ਼ਨਰ ਐਸੋਸੀਏਸ਼ਨ ਜ਼ਿਲ੍ਹਾ ਫ਼ਰੀਦਕੋਟ। ਅੱਜ ਦੀ ਜਿਹੜੀ ਮੀਟਿੰਗ ਹੈ ਸਾਡੀ A1 and Hollyhock centre Faridkot ਵਿਖੇ ਅਸੀਂ ਕਰ ਰਹੇ ਹਾਂ। ਸਾਡੀ ਇਹ ਮੰਥਲੀ ਮੀਟਿੰਗ ਹੈ ਔਰ ਰੂਟੀਨ ਮੀਟਿੰਗ ਹੈ ਸਾਡੀ, ਜਿਹੜੀ ਕਿ ਹਰ ਮਹੀਨੇ ਅਸੀਂ ਕਰਦੇ ਹਾਂ ਔਰ ਸਾਰੇ ਸਾਥੀਆਂ ਨੂੰ ਸਫਾਈ ਦੇ ਸੰਬੰਧ ਦੇ ਵਿੱਚ ਔਰ ਨਸ਼ਿਆਂ ਤੋਂ ਦੂਰ ਰਹਿਣ ਦੇ ਸੰਬੰਧ ਦੇ ਵਿੱਚ ਅਸੀਂ ਅਵੇਅਰਨੈਸ ਹਰ ਮੀਟਿੰਗ ਦੇ ਵਿੱਚ ਕਰਦੇ ਰਹਿੰਦੇ ਹਾਂ। ਸਾਡੀ ਇਹ ਤਕਰੀਬਨ ਇਹ ਮੰਥਲੀ ਰਨਿੰਗ ਮੀਟਿੰਗ ਹੈ ਔਰ ਇਸ ਮੀਟਿੰਗ ਦੇ ਵਿੱਚ ਮੈਂ ਨਾਲ ਇਹ ਜ਼ਰੂਰ ਸਰਕਾਰ ਦੀ, ਆਮ ਆਦਮੀ ਪਾਰਟੀ ਦੀ ਨਿਖੇਧੀ ਕਰਦਾ ਕਿ ਸਾਡੇ ਕੱਲ ਫ਼ਰੀਦਕੋਟ 15 ਅਗਸਤ ਨੂੰ ਸੀਐਮ ਭਗਵੰਤ ਮਾਨ ਜੀ, ਜਿਹੜੇ ਕਿ ਝੰਡਾ ਚੜਾਉਣ ਦੀ ਰਸਮ ਵਾਸਤੇ ਫ਼ਰੀਦਕੋਟ ਆਏ ਸੀ, ਉਹਦੇ ਵਿੱਚ ਬਹੁਤ ਸਾਰੀਆਂ ਜਥੇਬੰਦੀਆਂ, ਜਿਹਦੇ ਵਿੱਚ ਸਾਡੀ ਵੀ ਜਥੇਬੰਦੀ ਮੈਡੀਕਲ ਪ੍ਰੈਕਟੀਸ਼ਨਰ ਐਸੋਸੀਏਸ਼ਨ ਆਪਦਾ ਮੰਗ ਪੱਤਰ ਦੇਣਾ ਚਾਹੁੰਦੀਆਂ ਸੀ, ਪਰ ਕਿਸੇ ਨੂੰ ਜਿਹੜਾ ਹੈਗਾ ਨੇੜੇ ਤੱਕ ਵੀ ਫੜਕਣ ਨਹੀਂ ਦਿੱਤਾ ਗਿਆ। ਔਰ 3.5 ਸਾਲ ਹੋ ਗਏ ਹੈ, ਸਾਡੀ ਜਿਹੜੀ ਮੰਗ ਹੈ ਮੈਡੀਕਲ ਪ੍ਰੈਕਟੀਸ਼ਨਰ ਐਸੋਸੀਏਸ਼ਨ ਦੀ ਕਿ ਸਾਨੂੰ ਰਜਿਸਟਰਡ ਕੀਤਾ ਜਾਵੇ, ਸਾਨੂੰ ਇਨਲਿਸਟਮੈਂਟ ਕੀਤਾ ਜਾਵੇ, ਉਹਦੇ ਤੇ ਕੋਈ ਗੌਰ ਨਹੀਂ ਕੀਤਾ ਗਿਆ। ਸੋ ਮੈਂ ਬੇਨਤੀ ਕਰਦਾ ਸਰਕਾਰ ਨੂੰ ਤੁਹਾਡੇ ਮਾਧਿਅਮ ਰਾਹੀਂ ਕਿ ਸਾਡੀ ਇਸ ਮੰਗ ਤੇ ਗੌਰ ਕੀਤਾ ਜਾਵੇ। ਮੈਂ
ਕੀ ਨਾਮ ਆ ਤੇ ਤੁਸੀਂ ਅੱਜ ਇਸ ਮੀਟਿੰਗ ਵਿੱਚ ਪਹੁੰਚੇ, ਇਹਦੇ ਬਾਰੇ ਦੱਸੋ।
ਮੇਰਾ ਨਾਮ ਨਵਨੀਤ ਸਿੰਘ ਆ ਤੇ ਮੈਂ MD ਆ A1 diagnostic ਤੇ ਹੋਲੀਹੌਕ ਇਮੀਗ੍ਰੇਸ਼ਨ ਦਾ। ਪਹਿਲਾਂ ਮੈਂ ਪ੍ਰਧਾਨ ਸਾਹਿਬ ਜੀ ਦਾ ਬਹੁਤ-ਬਹੁਤ ਧੰਨਵਾਦ ਕਰਦਾ ਕਿ ਉਹਨਾਂ ਨੂੰ ਇਸ ਮੀਟਿੰਗ ਦਾ ਸਾਨੂੰ ਮੌਕਾ ਦਿੱਤਾ। ਆਪਾਂ ਇਸ ਸੈਂਟਰ ਵਿੱਚ ਨਵਾਂ ਤਬਦੀਲੀ ਇਹ ਲੈ ਕੇ ਆਏ ਹਾਂ ਕਿ ਅਸੀਂ ਹੁਣ ਇੱਥੇ ਫ਼ਰੀਦਕੋਟ ਸ਼ਹਿਰ ਵਿੱਚ ਨੀਟ ਦੀ ਤਿਆਰੀ ਕਰਵਾ ਰਹੇ ਹਾਂ, ਜਿਸ ਨਾਲ ਕੀ ਹੈ ਕਿ ਤੁਹਾਡਾ ਬੱਚਾ ਅਗਰ ਡਾਕਟਰ ਬਣਨਾ ਚਾਹੁੰਦਾ ਹੈ ਤਾਂ ਤੁਹਾਨੂੰ ਵਾਧੂ ਫੀਸਾਂ ਦੇ ਕੇ ਚੰਡੀਗੜ੍ਹ ਜਾਂ ਕੋਟੇ ਜਾਣ ਦੀ ਜ਼ਰੂਰਤ ਨਹੀਂ ਗੀ। ਤੁਹਾਨੂੰ ਆਪਣੇ ਸ਼ਹਿਰ ਵਿੱਚ, ਫ਼ਰੀਦਕੋਟ ਵਿੱਚ ਹੀ ਨੀਟ ਲੈਵਲ ਦੀ ਤਿਆਰੀ ਮਿਲਿਆ ਕਰੇਗੀ, ਜਿਸ ਦੀ ਫੀਸ ਬਹੁਤ ਹੀ ਮਿਨੀਮਮ ਰੱਖੀ ਗਈ ਹੈ। ਬਾਕੀ ਪ੍ਰਧਾਨ ਸਾਹਿਬ ਜੀ ਦਾ ਬਹੁਤ ਬਹੁਤ ਧੰਨਵਾਦ ਸਾਡੇ ਸੈਂਟਰ ਆਉਣ ਲਈ। ਧੰਨਵਾਦ।